ਸਰ, ਕਿਸ ਤਰੀਕੇ ਨਾਲ ਦੇਖਦੇ ਹੋ, ਲਗਾਤਾਰ ਜੋ ਹੈ ਪੰਜਾਬ ਦੇ ਹਾਲਾਤ ਬਣਦੇ ਜਾ ਰਹੇ ਨੇ? ਕਿਸੇ ਟਾਈਮ ਅਮਨ ਸ਼ਾਂਤੀ ਹੁੰਦੀ ਸੀ, ਪੰਜਾਬ ਖੁਸ਼ਹਾਲ ਹੁੰਦਾ ਸੀ, ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਲੇਕਿਨ ਅੱਜ ਲੋਕ ਆਪਣੇ ਘਰਾਂ ਚੋਂ ਨਿਕਲਣ ਤੋਂ ਵੀ ਡਰ ਮਹਿਸੂਸ ਕਰਦੇ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਸਰੇਆਮ ਗੋਲੀਆਂ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ।
ਦੇਖੋ, ਪੰਜਾਬ 'ਚ ਬੜੇ ਲੰਬੇ ਸਮੇਂ ਤੋਂ ਐਜੀਟੇਸ਼ਨ ਚੱਲ ਰਹੀ ਆ। ਜਿਨ੍ਹਾਂ ਨੇ ਐਜੀਟੇਸ਼ਨ ਸ਼ੁਰੂ ਕੀਤੀ, ਉਹਨਾਂ ਨੂੰ ਰਾਜ ਸ਼ਕਤੀ ਵੀ ਲੋਕਾਂ ਨੇ ਦਿੱਤੀ। ਇੱਕ ਪੰਜਾਬ 'ਚ ਆਦਤ ਬਣ ਗਈ ਹੈ ਕਿ ਐਜੀਟੇਸ਼ਨ ਕਰਨੀ। ਬਾਦਲ ਸਾਹਿਬ ਦੱਸਦੇ ਹੁੰਦੇ ਸੀਗੇ ਆਪ ਹੀ, ਚਲੋ ਮਹਾਰਾਜ ਉਹਨਾਂ ਦਾ ਸਵਰਗਾਂ 'ਚ ਵਾਸਾ ਕਰੇ, ਕਿ ਜਦੋਂ ਅਸੀਂ ਕੁਰਸੀ 'ਤੇ ਵੀ ਆ ਜਾਂਦੇ ਹਾਂ ਅਤੇ ਲੋਕ ਸਾਨੂੰ ਪੁੱਛਦੇ ਆ ਜੀ ਮੋਰਚਾ ਕਦੋਂ ਲਾਉਣਾ। ਲੋਕਾਂ ਨੂੰ ਮੋਰਚਿਆਂ ਦੀ ਆਦਤ ਪੈ ਗਈ। ਉਹ ਇਸੇ ਮੋਰਚਿਆਂ ਦਾ ਅਸੀਂ ਲਾਭ ਉਠਾ ਕੇ ਅੱਜ ਵੀ ਮੋਰਚੇ ਲੱਗੇ ਹੋਏ ਆ। ਸੜਕਾਂ ਬੰਦ ਨੇ ਪਿਛਲੇ 3 ਸਾਲ ਤੋਂ। ਖੇਤੀ ਘਾਟੇ ਦਾ ਸੌਦਾ। ਮੈਂ ਵੀ ਕਿਸਾਨ ਹਾਂ ਬੇਸਿਕਲੀ, ਅਤੇ ਲੇਕਿਨ ਇਹਦਾ ਹੱਲ ਕੀ ਹੋਵੇ, ਖੇਤੀ ਨੂੰ ਕਿਵੇਂ ਲਾਹੇਵੰਦ ਬਣਾਇਆ ਜਾਵੇ, ਭਾਰਤ ਦੀ ਸਰਕਾਰ ਕਿੰਨੀ ਮਦਦ ਕਰ ਸਕਦੀ ਹੈ?
ਸਰ, ਗੱਲ ਕਰੀਏ ਸ਼੍ਰੀ Akal Takht ਸਾਹਿਬ ਦੀ, ਸਰਵਉੱਚ ਮੰਨਦੀ ਹੈ ਸਿੱਖ ਕੌਮ, ਤੇ ਪਿਛਲੇ ਕੁਝ ਸਮੇਂ ਦੌਰਾਨ ਇਸ ਤਰੀਕੇ ਦੇ ਫੈਸਲੇ ਆਉਣ ਲੱਗੇ ਸੀ ਕਿ ਕੌਮ ਜਿਹੜੀ ਆ ਦੁਵਿਧਾ ਦੇ ਵਿੱਚ ਪੈ ਗਈ ਸੀ, ਤੇ ਹੁਣ ਜਿਸ ਤਰੀਕੇ ਨਾਲ ਸਜ਼ਾਵਾਂ ਲੱਗੀਆਂ ਨੇ, ਕਿਸ ਤਰੀਕੇ ਨਾਲ ਦੇਖਦੇ ਹੋ ਕਿ ਕਿਸ ਤਰੀਕੇ ਦਾ ਸੰਦੇਸ਼ ਜਿਹੜਾ ਹੁਣ ਕੌਮ ਦੇ ਵਿੱਚ ਗਿਆ ਇਸ ਸਮੇਂ?
ਸਿੱਖਾਂ ਨੇ ਬਹੁਤ ਸਾਰੀਆਂ ਮੱਲਾਂ ਮਾਰੀਆਂ, ਪੰਜਾਬ ਦਾ ਰਾਜ ਵੀ ਪ੍ਰਾਪਤ ਕੀਤਾ, ਦਿੱਲੀ 'ਤੇ ਵੀ ਅਸੀਂ ਕਾਬਜ ਹੋਏ, ਸਿਰਫ Akal Takht ਸਾਹਿਬ ਦੀ ਛਤਰ ਛਾਇਆ ਹੇਠ ਇਕੱਠੇ ਹੋ ਕੇ ਗੁਰਮਤੇ ਕਰਕੇ। ਹੁਣ ਜਿਹੜੇ ਇਸ਼ੂ ਪਿਛਲੇ 17 ਸਾਲ ਤੋਂ ਚੱਲੇ ਆ ਰਹੇ ਸੀ ਵੀ ਉਹਨਾਂ ਬਾਰੇ ਸ਼ੰਕਾ ਸੀ, ਅੱਜ ਆਪ ਹੀ ਉਹਨਾਂ ਮਹਾਨ ਅਹੁਦਿਆਂ 'ਤੇ ਬੈਠੇ ਲੋਕਾਂ ਨੇ, ਜਿਨ੍ਹਾਂ ਤੋਂ ਦੇਸ਼ ਦੀ, ਸਮਾਜ ਦੀ, ਕੌਮ ਦੀ ਅਗਵਾਈ ਦੀ ਆਸ ਕੀਤੀ ਜਾਂਦੀ ਸੀ, ਉਹਨਾਂ ਨੇ ਆਪ ਹੀ ਮੰਨ ਲਿਆ ਅਸੀਂ ਉਹਦੇ ਵਿੱਚ ਸ਼ਾਮਲ ਸੀ। ਪਹਿਲਾਂ ਵੀ DIG Atwal Darbar Sahib ਦੇ ਅੰਦਰ ਮਾਰਿਆ ਗਿਆ ਸੀ, ਇਸੇ ਜਗ੍ਹਾ ਜਿੱਥੇ ਇਸ ਵਾਰੀ ਹਮਲਾ ਹੋਇਆ, ਉੱਥੋਂ ਹੀ ਲਾਸ਼ ਉਹਨਾਂ ਦੀ ਮੈਂ ਚੁੱਕ ਕੇ ਲਿਆਇਆ ਸੀ, ਮੈਨੂੰ ਯਾਦ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਮੇਰੇ ਨਾਲ ਇਸ ਵਕਤ ਨੇ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ Iqbal Singh Lalpura ਜੀ। ਅਸੀਂ ਇਹਨਾਂ ਕੋਲ ਪਹੁੰਚੇ ਹਾਂ, ਗੱਲਬਾਤ ਕਰਾਂਗੇ ਕਿਉਂਕਿ ਜਿਸ ਤਰੀਕੇ ਨਾਲ ਅੱਜ ਪੰਜਾਬ ਦੇ ਹਾਲਾਤ ਨੇ, 1984 ਦੇ ਪੀੜਤਾਂ ਨੂੰ ਜਿਹੜਾ ਲਗਾਤਾਰ ਹੁਣ ਇਨਸਾਫ ਮਿਲ ਰਿਹਾ, ਉਹਨਾਂ ਨੂੰ ਘਰਾਂ ਨੂੰ ਮਾਲਕਾਨਾ ਹੱਕ ਜਿਹੜੇ ਮਿਲ ਰਹੇ ਨੇ ਔਰ ਸਜ਼ਾਵਾਂ ਜਿਹੜੇ ਦੋਸ਼ੀਆਂ ਨੂੰ ਮਿਲ ਰਹੀਆਂ ਨੇ, ਉਹਨਾਂ ਦੇ ਉੱਤੇ ਵੀ ਗੱਲਬਾਤ ਕਰਾਂਗੇ। ਔਰ ਕਿਸ ਤਰੀਕੇ ਨਾਲ ਹੁਣ ਜਿਵੇਂ ਕਿਸਾਨਾਂ ਦਾ ਮੁੱਦਾ ਇੱਕ ਵਾਰ ਫਿਰ ਜਿਹੜਾ ਸਾਹਮਣੇ ਆ ਰਿਹਾ, ਕਿਸਾਨ ਫਿਰ ਇੱਕ ਵਾਰ ਦਿੱਲੀ ਆਉਣ ਤੇ ਜੋ ਮਜਬੂਰ ਹੋ ਚੁੱਕੇ ਨੇ, ਅੱਜ ਸਾਰੇ ਮਸਲਿਆਂ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ ਤੁਹਾਡਾ D5 channel.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਕਿਸ ਤਰੀਕੇ ਨਾਲ ਦੇਖਦੇ ਹੋ, ਲਗਾਤਾਰ ਜੋ ਹੈ ਪੰਜਾਬ ਦੇ ਹਾਲਾਤ ਬਣਦੇ ਜਾ ਰਹੇ ਨੇ? ਕਿਸੇ ਟਾਈਮ ਅਮਨ ਸ਼ਾਂਤੀ ਹੁੰਦੀ ਸੀ, ਪੰਜਾਬ ਖੁਸ਼ਹਾਲ ਹੁੰਦਾ ਸੀ, ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਲੇਕਿਨ ਅੱਜ ਲੋਕ ਆਪਣੇ ਘਰਾਂ ਚੋਂ ਨਿਕਲਣ ਤੋਂ ਵੀ ਡਰ ਮਹਿਸੂਸ ਕਰਦੇ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਸਰੇਆਮ ਗੋਲੀਆਂ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ।
ਦੇਖੋ, ਪੰਜਾਬ 'ਚ ਬੜੇ ਲੰਬੇ ਸਮੇਂ ਤੋਂ ਐਜੀਟੇਸ਼ਨ ਚੱਲ ਰਹੀ ਆ। ਜਿਨ੍ਹਾਂ ਨੇ ਐਜੀਟੇਸ਼ਨ ਸ਼ੁਰੂ ਕੀਤੀ, ਉਹਨਾਂ ਨੂੰ ਰਾਜ ਸ਼ਕਤੀ ਵੀ ਲੋਕਾਂ ਨੇ ਦਿੱਤੀ, ਲੇਕਿਨ ਫਿਰ ਵੀ ਪੰਜਾਬ ਨੂੰ ਜਦੋਂ ਤੱਕ ਕੁਰਸੀ ਮਿਲ ਜਾਂਦੀ ਸੀ, ਉਦੋਂ ਤਾਂ ਉਹ ਗੱਲਾਂ ਭੁੱਲ ਜਾਂਦੀਆਂ ਸੀ। ਜਦੋਂ ਕੁਰਸੀ ਤੋਂ ਬਾਹਰ ਹੁੰਦੇ ਸੀ, ਫਿਰ ਉਹ ਦੁਬਾਰਾ ਮਸਲੇ ਚੁੱਕੇ ਜਾਂਦੇ ਸੀ। ਇਸ ਕਰਕੇ ਇੱਕ ਪੰਜਾਬ 'ਚ ਆਦਤ ਬਣ ਗਈ ਹੈ ਕਿ ਐਜੀਟੇਸ਼ਨ ਕਰਨੀ। ਬਾਦਲ ਸਾਹਿਬ ਦੱਸਦੇ ਹੁੰਦੇ ਸੀਗੇ ਆਪ ਹੀ, ਚਲੋ ਮਹਾਰਾਜ ਉਹਨਾਂ ਦਾ ਸਵਰਗਾਂ 'ਚ ਵਾਸਾ ਕਰੇ, ਕਿ ਜਦੋਂ ਅਸੀਂ ਕੁਰਸੀ 'ਤੇ ਵੀ ਆ ਜਾਂਦੇ ਹਾਂ ਅਤੇ ਲੋਕ ਸਾਨੂੰ ਪੁੱਛਦੇ ਆ ਜੀ ਮੋਰਚਾ ਕਦੋਂ ਲਾਉਣਾ ਹੈ, ਅਤੇ ਮੋਰਚਾ ਲੋਕਾਂ ਨੂੰ ਮੋਰਚਿਆਂ ਦੀ ਆਦਤ ਪੈ ਗਈ। ਉਹ ਇਸੇ ਮੋਰਚਿਆਂ ਦਾ ਅਸੀਂ ਲਾਭ ਉਠਾ ਕੇ ਅੱਜ ਵੀ ਮੋਰਚੇ ਲੱਗੇ ਹੋਏ ਆ। ਸੜਕਾਂ ਬੰਦ ਨੇ ਪਿਛਲੇ 3 ਸਾਲ ਤੋਂ, ਬਲਕਿ ਬੜਾ ਲੰਬਾ ਸਮਾਂ ਹੋ ਗਿਆ। ਪਹਿਲਾਂ ਬੰਦ ਹੋਈ, ਫਿਰ ਉੱਠੀ, 1-1.5 ਸਾਲ ਤੋਂ ਫਿਰ ਦੁਬਾਰਾ ਸੜਕਾਂ 'ਤੇ ਬੈਠੇ ਆ। ਗੱਲ ਤਾਂ ਗੱਲਬਾਤ ਨਾਲ ਹੀ ਹੱਲ ਹੋਣੀ ਹੈ, ਅਤੇ ਜੇਕਰ ਅਸੀਂ ਲਾਅ ਐਂਡ ਆਰਡਰ the situation ਖਰਾਬ ਕਰਾਂਗੇ, ਸੜਕਾਂ ਬਲੋਕ ਕਰਾਂਗੇ, ਲਾਠੀ ਚਾਰਜ, ਟੀਅਰ ਗੈਸ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ, ਇਹ ਮੈਂ ਸਮਝਦਾ ਵੀ ਨਾ ਤਾਂ ਐਸੀ ਸਥਿਤੀ ਬਣਨੀ ਚਾਹੀਦੀ ਹੈ ਕਿ ਅਸੀਂ ਕੋਈ law and order situation create ਕਰੀਏ, ਅਤੇ ਨਾ ਹੀ ਜਿਹੜੀ ਹੈ ਸਰਕਾਰ ਨੂੰ ਇਹਦੇ ਲਈ ਅੱਗੇ ਵਧਣਾ ਚਾਹੀਦਾ। ਦੇਖੋ, ਜਦੋਂ 1920 ਦੀ ਵੀ ਐਜੀਟੇਸ਼ਨ ਹੋਈ ਤਾਂ ਬੜੀ ਪੀਸਫੁਲ ਐਜੀਟੇਸ਼ਨ ਹੋਈ ਸੀ ਔਰ ਥੋੜ੍ਹੀ ਦੇਰ 'ਚ ਖਤਮ ਹੋ ਗਈ। ਸਾਡੀਆਂ ਅਸੀਂ ਐਜੀਟੇਸ਼ਨ ਜਿਹੜੀ ਹੈ ਉਹ ਹਿੰਸਕ ਜਿਹੜੀ ਹੈ 1982 ਤੋਂ ਬਾਅਦ ਜਿਹੜੀ ਐਜੀਟੇਸ਼ਨ ਹੋਈ, ਇਹਨੇ ਹਿੰਸਕ ਰੂਪ ਧਾਰਨ ਕਰ ਲਿਆ ਔਰ ਉਹ ਹਿੰਸਾ ਦਾ ਉਹਨੂੰ ਕੋਈ ਮਾਨਤਾ ਵੀ ਮਿਲੀ, ਜਸਟੀਫਿਕੇਸ਼ਨ ਵੀ ਹੋਈ। ਸੋ ਇਹ ਜਿਹੜੇ ਬਾਹਰ ਬੈਠੀਆਂ ਫੋਰਸਾਂ ਨੇ ਦੇਸ਼ ਵਿਰੋਧੀ, ਉਹ ਜਿਹੜੀਆਂ ਇਹ ਗੱਲ ਕਰ ਰਹੀਆਂ ਨੇ, ਪ੍ਰਮੋਟ ਕਰ ਰਹੀਆਂ ਨੇ, ਉਹਨਾਂ ਨੂੰ ਤੋਂ ਸਾਨੂੰ ਪੰਜਾਬੀਆਂ ਨੂੰ, ਖਾਸ ਕਰਕੇ ਸਿੱਖਾਂ ਨੂੰ ਸੁਚੇਤ ਹੋਣਾ ਚਾਹੀਦਾ। ਅਸੀਂ ਅਮਨ ਨੂੰ ਮੰਨਣ ਵਾਲੇ ਹਾਂ, ਪ੍ਰੇਮ ਦੇ ਮਾਰਗ ਦੇ ਪਾਂਧੀ ਹਾਂ, ਦੇਵਤੇ ਹਾਂ ਇਸ ਸਰੀਰ ਦੇ ਵਿੱਚ, ਅਤੇ ਅਸੀਂ ਆਪਣੀ ਆਪ ਹੀ ਆਪਣੀ ਪਹਿਚਾਣ ਭੁੱਲ ਗਏ ਅਤੇ ਅਸੀਂ ਆਪਣੀ ਪਹਿਚਾਣ ਤੋਂ ਉਲਟ ਜਿਹੜਾ ਕੰਮ ਉਹ ਕਰ ਰਹੇ ਹਾਂ। ਇਹ ਇਸ ਕਰਕੇ ਸਾਨੂੰ ਸਾਰਿਆਂ ਨੂੰ ਸੁਚੇਤ ਹੋਣਾ ਪਏਗਾ। ਖੇਤੀ ਘਾਟੇ ਦਾ ਸੌਦਾ, ਮੈਂ ਵੀ ਕਿਸਾਨ ਹਾਂ ਬੇਸਿਕਲੀ, ਅਤੇ ਲੇਕਿਨ ਇਹਦਾ ਹੱਲ ਕੀ ਹੋਵੇ, ਖੇਤੀ ਨੂੰ ਕਿਵੇਂ ਲਾਹੇਵੰਦ ਬਣਾਇਆ ਜਾਵੇ, ਭਾਰਤ ਦੀ ਸਰਕਾਰ ਕਿੰਨੀ ਮਦਦ ਕਰ ਸਕਦੀ ਹੈ, ਪੰਜਾਬ ਦੀ ਸਰਕਾਰ ਨੂੰ ਇਹਦੇ ਲਈ ਕੀ ਕਰਨਾ ਚਾਹੀਦਾ। ਜੇ ਮੁੱਖ ਮੰਤਰੀ ਹੀ ਜਿਵੇਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਉਸ ਵੇਲੇ ਆਰਡਰ ਜਿਹੜੇ ਕੀਤੇ ਸੀਗੇ, ਉਹਨਾਂ ਨੂੰ ਆਖਿਆ ਕਿ ਇਹ ਖੇਤੀ ਕਾਨੂੰਨ ਠੀਕ ਨਹੀਂ, ਪ੍ਰਧਾਨ ਮੰਤਰੀ ਜੀ ਨੇ ਵਾਪਸ ਲੈ ਲਏ, ਲੇਕਿਨ ਉਹ ਵੀ ਤਾਂ ਪਲਾਨ ਬਣਾਓ ਨਾ ਵੀ ਇਹਨੂੰ ਚੰਗਾ ਕਿਵੇਂ ਬਣਾਉਣਾ ਹੈ, ਰਿਸਰਚ ਕਿਵੇਂ ਕਰਨੀ ਹੈ। ਅੱਜ ਕਿਸਾਨ ਜਿਹੜਾ ਪਰਾਲੀ ਸਾੜਨ 'ਤੇ ਉਹਨਾਂ 'ਤੇ ਮੁਕੱਦਮੇ ਦਰਜ ਹੋ ਰਹੇ ਆ।
ਉਹ ਪਰਾਲੀ ਸਾੜਨ ਲਈ ਮਜਬੂਰ ਕਿਉਂ ਹੈ? ਪਰਾਲੀ ਦਾ ਕਿਵੇਂ ਚੰਗਾ ਪ੍ਰਬੰਧ ਹੋ ਸਕਦਾ? ਬਹੁਤ ਕੁਝ ਹੋਣ ਦੀ ਲੋੜ ਹੈ। ਕਿਸਾਨੀ ਘਾਟੇ ਵਾਲਾ ਸੌਦਾ, ਲੇਕਿਨ ਕਿਸਾਨੀ ਨੂੰ ਰਿਸਰਚ ਕਰਕੇ ਅੱਛੇ ਬੀਜ, ਅੱਛੀ ਖਾਦ, ਅੱਛਾ ਸਿਸਟਮ ਬਣਾ ਕੇ ਕਿਵੇਂ ਲਾਹੇਵੰਦ ਬਣਾ ਸਕਦਾ, ਇਹਦੇ ਲਈ ਸਾਨੂੰ ਉੱਦਮ ਕਰਨਾ ਪਏਗਾ।
ਸਰ, ਗੱਲ ਕਰੀਏ ਸ਼੍ਰੀ Akal Takht ਸਾਹਿਬ ਦੀ, ਸਰਵਉੱਚ ਮੰਨਦੀ ਹੈ ਸਿੱਖ ਕੌਮ, ਅਤੇ ਪਿਛਲੇ ਕੁਝ ਸਮੇਂ ਦੌਰਾਨ ਇਸ ਤਰੀਕੇ ਦੇ ਫੈਸਲੇ ਆਉਣ ਲੱਗੇ ਸੀ ਕਿ ਕੌਮ ਜਿਹੜੀ ਆ ਦੁਵਿਧਾ ਦੇ ਵਿੱਚ ਪੈ ਗਈ ਸੀ, ਅਤੇ ਹੁਣ ਜਿਸ ਤਰੀਕੇ ਨਾਲ ਸਜ਼ਾਵਾਂ ਲੱਗੀਆਂ ਨੇ, ਕਿਸ ਤਰੀਕੇ ਨਾਲ ਦੇਖਦੇ ਹੋ ਕਿ ਕਿਸ ਤਰੀਕੇ ਦਾ ਸੰਦੇਸ਼ ਜਿਹੜਾ ਹੁਣ ਕੌਮ ਦੇ ਵਿੱਚ ਗਿਆ ਇਸ ਨੂੰ ਲੈ ਕੇ?
ਦੇਖੋ, ਸ਼੍ਰੀ Akal Takht ਸਾਹਿਬ ਜਿਹੜੀ ਆ ਨਾ ਸੰਸਥਾ ਹਮੇਸ਼ਾ ਕੌਮ ਦੀ ਅਗਵਾਈ ਕਰਦੀ ਰਹੀ ਹੈ। ਖਾਲਸਾ ਪੰਥ ਮਿਸਲਾਂ ਜਥੇ ਉੱਥੇ ਬੈਠ ਕੇ ਗੁਰਮਤੇ ਕਰਦੇ ਸੀ ਔਰ ਫੈਸਲੇ ਕਰਦੇ ਸੀ ਕਿ ਅਗਲੀ ਰਣਨੀਤੀ ਸਾਡੀ ਕੀ ਹੈਗੀ ਹੈ। ਅਤੇ 18ਵੀਂ ਸਦੀ 'ਚ ਸਿੱਖਾਂ ਨੇ ਬਹੁਤ ਸਾਰੀਆਂ ਮੱਲਾਂ ਮਾਰੀਆਂ, ਪੰਜਾਬ ਦਾ ਰਾਜ ਵੀ ਪ੍ਰਾਪਤ ਕੀਤਾ, ਦਿੱਲੀ 'ਤੇ ਵੀ ਅਸੀਂ ਕਾਬਜ਼ ਹੋਏ, ਸਿਰਫ Akal Takht ਸਾਹਿਬ ਦੀ ਛਤਰ ਛਾਇਆ ਹੇਠ ਇਕੱਠੇ ਹੋ ਕੇ ਗੁਰਮਤੇ ਕਰਕੇ। ਫਿਰ ਅੰਗਰੇਜ਼ ਰਾਜ ਵੇਲੇ ਇਹਦੇ 'ਚ ਕੁਛ ਜਿਹੜੀ ਹੈ ਨਾ ਸਰਕਾਰੀ ਦਖਲਅੰਦਾਜ਼ੀ ਸ਼ੁਰੂ ਹੋਈ, ਜਦੋਂ ਜਨਰਲ ਡਾਇਰ ਵਰਗਿਆਂ ਨੂੰ ਸਨਮਾਨਿਤ ਕੀਤਾ ਗਿਆ, ਹੋਰਾਂ ਲੋਕਾਂ ਨੂੰ ਵੀ ਜਿਹੜੀ ਹੈ ਇਹਦੀਆਂ ਪਰੰਪਰਾਵਾਂ ਤੋੜ ਦਿੱਤੀਆਂ ਗਈਆਂ। ਲੇਕਿਨ ਅੱਜ ਵੀ ਜਿਹੜਾ ਆ ਇੱਕ ਜਥੇਦਾਰ ਨੂੰ ਸਜ਼ਾ ਮਿਲੀ ਆ, ਜਿਹੜੇ ਸਿੰਘ ਸਾਹਿਬ ਰਹਿ ਚੁੱਕੇ ਸੀ ਪਹਿਲਾਂ, ਕਿ ਉਹਨਾਂ ਨੇ ਇੱਕ ਕੰਟਰੋਵਰਸ਼ੀਅਲ ਆਦਮੀ ਨੂੰ ਮਾਫ ਕਰ ਦਿੱਤਾ। ਹੁਣ ਜਿਹੜੇ ਇਸ਼ੂ ਪਿਛਲੇ 17 ਸਾਲ ਤੋਂ ਚੱਲੇ ਆ ਰਹੇ ਸੀ ਵੀ ਉਹਨਾਂ ਬਾਰੇ ਸ਼ੰਕਾ ਸੀ, ਅੱਜ ਆਪ ਹੀ ਉਹਨਾਂ ਮਹਾਨ ਅਹੁਦਿਆਂ 'ਤੇ ਬੈਠੇ ਲੋਕਾਂ ਨੇ, ਜਿਨ੍ਹਾਂ ਤੋਂ ਦੇਸ਼ ਦੀ, ਸਮਾਜ ਦੀ, ਕੌਮ ਦੀ ਅਗਵਾਈ ਦੀ ਆਸ ਕੀਤੀ ਜਾਂਦੀ ਸੀ, ਉਹਨਾਂ ਨੇ ਆਪ ਹੀ ਮੰਨ ਲਿਆ ਅਸੀਂ ਉਹਦੇ ਵਿੱਚ ਸ਼ਾਮਲ ਸੀ, ਸਾਡੇ ਕੋਲੋਂ ਗਲਤੀ ਹੋ ਗਈ। ਸੋ ਇਹ ਬੜੀ ਸਥਿਤੀ ਜਿਹੜੀ ਹੈ ਨਾ ਚਿੰਤਾਜਨਕ ਹੈ। ਸ਼੍ਰੀ Akal Takht ਸਾਹਿਬ ਸੁਪਰੀਮ ਰਹਿਣ, ਇਹਦੇ ਲਈ ਜਿਹੜੇ ਬੈਠ ਕੇ ਐਸੇ ਨਿਯਮ ਬਣਨੇ ਚਾਹੀਦੇ ਆ ਜਿਹਦੇ ਨਾਲ ਅੱਗੇ ਲਈ ਕੌਮ ਦੇ ਵਿੱਚ ਉਹ ਸੰਸਥਾ ਜਿਹੜੀ ਹੈ ਸਿਰਮੌਰ ਹੈ, ਉਹਦੇ ਅੱਗੇ ਸਾਰੇ ਨਤਮਸਤਕ ਵੀ ਹੋਣ ਅਤੇ ਉਹਦੇ ਤੋਂ ਸੇਧ ਲੈਣ, ਸੇਧ ਵੀ ਉਹ ਲੈਣ ਕਿ ਜਿਹਦੇ ਨਾਲ ਕੌਮ ਦਾ ਭਲਾ ਹੋਵੇ, ਕੌਮ ਦੀ ਵਡਿਆਈ ਹੋਵੇ, ਸਾਰੀ ਦੇਸ਼ ਵਿਦੇਸ਼ ਦੀ ਕੌਮ ਜਿਹੜੀ ਹੈ ਇੱਕ ਝੰਡੇ ਥੱਲੇ ਆਵੇ, ਮਿਲ ਕੇ ਕੰਮ ਕਰਨ ਅਤੇ ਸਿੱਖ ਦਰਬਾਰ ਸਾਹਿਬ ਦੇ ਉੱਤੇ ਸਿੱਖ 'ਤੇ ਹਮਲਾ ਨਾ ਕਰੇ। ਪਹਿਲਾਂ ਵੀ DIG Atwal Darbar Sahib ਦੇ ਅੰਦਰ ਮਾਰਿਆ ਗਿਆ ਸੀ, ਇਸੇ ਜਗ੍ਹਾ ਜਿੱਥੇ ਇਸ ਵਾਰੀ ਹਮਲਾ ਹੋਇਆ, ਉੱਥੋਂ ਹੀ ਲਾਸ਼ ਉਹਨਾਂ ਦੀ ਮੈਂ ਚੁੱਕ ਕੇ ਲਿਆਇਆ ਸੀ, ਮੈਨੂੰ ਯਾਦ ਹੈ। ਅਤੇ 83 'ਚ ਬਹੁਤ ਸਾਰੇ ਲੋਕਾਂ ਦੇ ਕਤਲ ਦਰਬਾਰ ਸਾਹਿਬ ਦੇ ਅੰਦਰ ਹੋਏ ਉਸ ਦੌਰਾਨ ਦੇ ਵਿੱਚ, ਇਹ ਉਸ ਤੋਂ ਬਾਅਦ ਵੀ ਹੋਏ। ਇਹ ਸਾਰੀਆਂ ਚੀਜ਼ਾਂ ਸ਼੍ਰੀ Akal Takht ਸਾਹਿਬ, ਸ਼੍ਰੀ ਦਰਬਾਰ ਸਾਹਿਬ ਜਾਂ ਬਾਕੀ ਸਾਰੇ ਗੁਰਦੁਆਰੇ ਕੇਵਲ ਅਮਨ ਸ਼ਾਂਤੀ ਦਾ ਸੰਦੇਸ਼ ਦੇਣ, ਇਹਦੇ ਲਈ ਸਾਨੂੰ ਕੀ ਕਰਨਾ ਚਾਹੀਦਾ? ਇਹ ਰਾਜਨੀਤੀ ਕੀ ਅੰਦਰ ਕਰਨੀ ਵਾਜਬ ਹੈ?
ਇਹਦੇ ਤੇ ਜਿਹੜੀ ਹੈ ਸੇਧ ਦੇਣੀ ਬਣਦੀ ਹੈ। ਸੋ ਮੈਂ ਸਮਝਦਾ ਕਿ Singh ਸਾਹਿਬਾਨ ਨੇ ਬੜਾ ਅੱਛਾ ਇੱਕ ਇਤਿਹਾਸਿਕ ਫੈਸਲਾ ਲਿਆ। ਉਹ ਬਾਕੀ ਵੀ ਇਤਿਹਾਸਿਕ ਫੈਸਲੇ ਲੈਣਗੇ ਜਿਹਦੇ ਨਾਲ ਇਹ ਗੁਰੂ ਘਰ ਦੀ ਸ਼੍ਰੀ Akal Takht ਸਾਹਿਬ ਦੀ ਮੁੜ ਕੇ ਜਿਹੜੀ ਹੈ ਸ਼ਾਨ ਬਹਾਲ ਹੋਵੇ ਔਰ ਇਹਦੇ ਵੱਲ ਸਾਰੇ ਫੈਸਲੇ ਲੈਣ ਲਈ ਸੋਚਣ ਅਤੇ ਫੈਸਲੇ ਵੀ ਉਹ ਆਉਣ ਜਿਹਦੇ 'ਚ ਕੌਮ ਨੂੰ ਪ੍ਰਵਾਨਿਤ ਹੋਣ, ਸਭ ਨੂੰ ਚੰਗੇ ਲੱਗਣ।
ਜੀ ਸਰ, ਹੁਣ ਗੱਲ ਕਰੀਏ 1984 ਦੇ ਜੋ ਤੁਸੀਂ ਪਹਿਲਾਂ ਵੀ ਕਾਫੀ ਮੀਟਿੰਗਾਂ ਲਈਆਂ, ਉਹਨਾਂ ਦੇ ਨਾਲ ਮਿਲੇ ਪੀੜਤਾਂ ਦੇ ਨਾਲ, ਉਹਨਾਂ ਨੇ ਆਪਣੇ ਮਸਲੇ ਰੱਖੇ ਮਾਲਕਾਨਾ ਹੱਕ ਨੂੰ ਲੈ ਕੇ, ਔਰ ਦੂਸਰੇ ਪਾਸੇ ਨੌਕਰੀਆਂ ਜਿਹੜੀਆਂ ਹੁਣ ਮਿਲਣੀਆਂ ਸ਼ੁਰੂ ਹੋਈਆਂ ਨੇ ਉਹਨਾਂ ਨੂੰ, ਅਤੇ ਲਗਾਤਾਰ ਤੁਸੀਂ ਮੀਟਿੰਗਾਂ ਕਰਦੇ ਰਹੇ ਹੋ। ਹੋਰ ਉਹਨਾਂ ਦੇ ਕਿਹੜੇ ਮਸਲੇ ਨੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜਲਦੀ ਹੱਲ ਕਰਨ ਵਾਲੇ?
ਦੇਖੋ, ਸਭ ਤੋਂ ਵੱਡਾ ਤਾਂ ਇਹ ਸੀ ਵੀ ਜਿਹੜੇ ਪੀੜਤ ਹੈ ਉਹਨਾਂ ਨੂੰ ਮੱਲਮ ਲਾਈ ਜਾਵੇ। ਨਾ ਤਾਂ 944 ਘਰ ਉਹਨਾਂ ਨੇ ਉਦੋਂ ਬਿਠਾ ਦਿੱਤੇ, ਉਹਨਾਂ ਨੂੰ ਮਾਲਕਾਨਾ ਹੱਕ ਹਾਲੇ ਤਾਈਂ ਨਹੀਂ ਦਿੱਤਾ। ਕੁਛ ਬੀਬੀਆਂ ਨੂੰ ਉਦੋਂ ਨੌਕਰੀ ਦਿੱਤੀ ਤਾਂ ਕਿ ਉਹ ਆਪਣਾ ਪੇਟ ਪਾਲ ਸਕਣ, ਉਹ ਵੀ ਕਲਾਸ 4 ਜੋਬ ਸੀ। ਪੈਨਸ਼ਨ ਉਹਨਾਂ ਦੇ ਵਿੱਚ ਬਹੁਤੀ ਜ਼ਿਆਦਾ ਨਹੀਂ ਮਿਲੀ, ਨੌਕਰੀ ਵੀ ਛੋਟੀ ਰਹਿ ਗਈ ਅਤੇ ਉਹ ਨਾ ਤਾਂ ਆਪਣੇ ਬੱਚੇ ਪੜ੍ਹਾ ਸਕੀਆਂ, ਨਾ ਮਕਾਨ ਬਣਾ ਸਕੀਆਂ, ਅੱਜ ਬਾਹਰ ਸੌਂਦੀਆਂ। ਇਹ ਪੂਰਾ ਇੱਕ ਨਾ ਜਿਹਨੂੰ ਕੀ ਕਹਿੰਦੇ ਹਿਊਮਨ ਰਾਈਟਸ ਨੂੰ ਸਾਹਮਣੇ ਰੱਖ ਕੇ ਉਹਨਾਂ ਨੂੰ ਮੁੜ ਫੈਮਲੀਜ਼ ਨੂੰ ਮੁੜ ਜਿਹੜਾ ਵਸੇਬਾ ਕਰਨ ਦੀ ਲੋੜ ਹੈ। ਅਤੇ ਮੈਂ ਧੰਨਵਾਦੀ ਹਾਂ ਸਕਸੇਨਾ ਸਾਹਿਬ ਦਾ ਕਿ 2021 ਤੋਂ ਲਗਾਤਾਰ ਅਸੀਂ ਇਹ ਇਸ਼ੂ ਬਣਾਇਆ ਹੋਇਆ 10 ਸਟੇਟਾਂ 'ਚ ਜਿੱਥੇ ਸਿੱਖਾਂ ਦੀ ਜਿਹੜੀ ਹੈ ਕਤਲੋਗਾਰਤ ਹੋਈ ਜਾਂ 11ਵੀਂ ਸਟੇਟ ਜਿੱਥੇ ਪੰਜਾਬ 'ਚ ਜਾ ਕੇ ਉਹ ਸੈਟਲ ਹੋਏ, ਤਾਂ ਕਿ ਹਰ ਇੱਕ ਨੂੰ ਜਿਹੜਾ ਇਨਸਾਫ ਮਿਲੇ, ਹਰ ਇੱਕ ਨੂੰ ਮਿਲ ਜਾਏ। ਲੇਕਿਨ ਬਦਕਿਸਮਤੀ ਹੈ ਕਿ ਵਕਤ ਦੀ ਸਰਕਾਰ ਨੇ ਇੱਕ ਵੀ ਪੁਲਿਸ ਵਾਲੇ ਨੂੰ ਜਿਹੜੇ ਵਿੱਚ ਸ਼ਾਮਲ ਸੀ ਉਹਨੂੰ ਦੋਸ਼ੀ ਨਹੀਂ ਪਰਾਇਆ, ਉਹਨੂੰ ਸਜ਼ਾ ਨਹੀਂ ਦਿੱਤੀ। ਬਹੁਤ ਸਾਰੇ ਦੋਸ਼ੀ ਜਿਹੜੇ ਬਰੀ ਹੋ ਗਏ ਅਤੇ ਕੁਛ ਮੁਕੱਦਮੇ ਚੱਲ ਰਹੇ ਆ। ਮੋਦੀ ਸਾਹਿਬ ਦਾ ਧੰਨਵਾਦ ਹੀ ਕਰਨਾ ਬਣਦਾ ਕਿ ਜਦੋਂ ਦੇ ਪ੍ਰਧਾਨ ਮੰਤਰੀ ਬਣ ਕੇ ਆਏ, ਕਿੱਥੇ 20,000 ਰੁਪਇਆ ਕਾਂਗਰਸ ਸਰਕਾਰ ਨੇ ਦਿੱਤਾ ਸੀ, ਫਿਰ ਹਾਈ ਕੋਰਟ ਨੇ ਜਸਟਿਸ ਅਨਿਲ ਦੇਵ ਸਿੰਘ ਨੇ 2 ਲੱਖ ਰੁਪਇਆ ਵਿਦ ਇੰਟਰਸਟ ਦਿੱਤਾ, ਉਹਦੇ 'ਚੋਂ ਵੀ 20,000 ਰੁਪਇਆ ਵਕਤ ਦੀ ਸਰਕਾਰ ਨੇ ਕੱਟ ਲਿਆ ਸੀ। ਮੋਦੀ ਸਾਹਿਬ ਨੇ ਆਉਂਦਿਆਂ ਹੀ 5 ਲੱਖ ਰੁਪਇਆ ਪੀੜਤ ਨੂੰ ਦਿੱਤਾ ਜਿਨ੍ਹਾਂ ਦੇ ਕੋਈ ਨਾ ਕੋਈ ਪਰਿਵਾਰ ਦਾ ਜੀ ਸ਼ਹੀਦ ਹੋਇਆ। ਉਸ ਤੋਂ ਬਾਅਦ ਹੁਣ ਇਹ ਜੋ ਕੁਛ ਕਮਿਸ਼ਨ ਵੀ ਕਰ ਰਿਹਾ, ਇਹ ਮੋਦੀ ਸਾਹਿਬ ਦੀ ਅਗਵਾਈ ਹੇਠ ਹੀ ਹੈ। ਉਹ ਚਾਹੁੰਦੇ ਆ ਕਿ ਸਿੱਖਾਂ ਨੂੰ ਇਨਸਾਫ ਮਿਲੇ, ਸਿੱਖਾਂ ਦੇ ਜ਼ਖਮਾਂ 'ਤੇ ਮੱਲਮ ਮਿਲੇ ਲੱਗੇ, ਦੋਸ਼ੀਆਂ ਨੂੰ ਸਜ਼ਾ ਹੋਵੇ ਅਤੇ ਇਹਨਾਂ ਦੇ ਸਾਰੇ ਕੰਮ ਜਿਹੜੇ ਆ ਉਹ ਕੀਤੇ ਜਾਣ। ਇਸੇ ਲਈ ਉਹਨਾਂ ਨੇ ਸਕਸੇਨਾ ਸਾਹਿਬ ਨੂੰ ਵੀ ਇਹ ਹਦਾਇਤ ਕੀਤੀ ਹੈ ਅਤੇ ਸਕਸੇਨਾ ਸਾਹਿਬ ਵੀ ਚੰਗਾ ਕੰਮ ਕਰ ਰਹੇ, ਉਹਨਾਂ ਦਾ ਵੀ ਧੰਨਵਾਦ ਕਰਨਾ ਬਣਦਾ ਹੈ।
ਜੀ ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ Iqbal Singh Lalpura ਜੀ, ਜੋ ਸਾਡੇ ਨਾਲ ਖਾਸ ਗੱਲਬਾਤ ਕਰਕੇ ਸਵਾਲਾਂ ਦੇ ਜਵਾਬ ਦੇ ਰਹੇ ਸਨ। D5 channel Punjabi ਦੇ ਲਈ ਦਿੱਲੀ ਤੋਂ ਦਵਿੰਦਰ ਸਿੰਘ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।